ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਰਦੀ ਸ਼ੁਰੂ ਹੋ ਚੁੱਕੀ ਹੈ। ਸਰਦੀਆਂ ਦੀਆਂ ਚਾਰ ਮੁੱਖ ਸਮੱਸਿਆਵਾਂ, ਕਾਰਨ ਅਤੇ ਇਲਾਜ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਹੁੰਦਾ ਜਿਹੜਾ ਹੁੰਦਾ ਵੀ ਇਸ ਮੌਸਮ 'ਚ ਪਸ਼ੂਆਂ ਦਾ ਟੈਂਪਰੇਚਰ ਬਹੁਤ ਡਾਊਨ ਹੁੰਦਾ ਹੈ ਅਤੇ ਟੈਂਪਰੇਚਰ ਡਾਊਨ ਹੋਣ ਨਾਲ ਹੀ ਦੂਜੀ ਸਮੱਸਿਆ ਆਉਂਦੀ ਹੁੰਦੀ ਹੈ, ਦੁੱਧ ਘਟਦਾ। ਔਰ ਇਹ ਪਸ਼ੂ ਆਮ ਬਿਮਾਰ ਹੁੰਦੇ ਆ ਜਿਹੜੇ, ਇਹਦਾ ਮੇਨ ਕਾਰਨ ਜਿਹੜਾ ਹੈਗਾ ਉਹ ਇਹ ਹੈ ਵੀ ਠੰਡੀ ਹਵਾ ਜਿਹੜੀ ਹੁੰਦੀ ਹੈ ਇਸ ਮੌਸਮ 'ਚ ਹੁਣ ਵਗਣੀ ਸ਼ੁਰੂ ਹੋ ਗਈ ਹੈ, ਉਹ ਮੱਝਾਂ ਨੂੰ ਖਾਸ ਕਰਕੇ ਬਹੁਤ ਜ਼ਿਆਦਾ ਖਰਾਬ ਕਰਦੀ ਹੈ। ਦੋਗਲੀਆਂ ਗਾਵਾਂ ਇਹ ਤੋਂ ਆਮ ਤੌਰ 'ਤੇ ਬਚੀਆਂ ਰਹਿੰਦੀਆਂ, ਪਰ ਜਿਹੜੀਆਂ ਆਪਣੀਆਂ ਆਮ ਗਾਵਾਂ ਨੇ, ਜਿਹੜੀਆਂ ਸੌ ਪਰਸੈਂਟ ਪਿਓਰ ਨਹੀਂ ਹੈਗੀਆਂ, ਹਲੇ ਪਿਓਰ ਗਾਵਾਂ ਨੂੰ ਇੰਨਾ ਅਸਰ ਨਹੀਂ ਪੈਂਦਾ, ਪਰ ਜਿਹੜੀਆਂ ਗਾਵਾਂ ਘੱਟ ਪਿਓਰ ਨੇ ਉਹਨਾਂ ਦੇ ਬਿਮਾਰ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੁੰਦੇ। ਮੱਝਾਂ ਦੇ ਬਿਮਾਰ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੁੰਦੇ ਇਸ ਮੌਸਮ 'ਚ। ਤੀਜੀ ਸਮੱਸਿਆ ਹੁੰਦੀ ਹੈ ਖੂਨ 'ਚ ਯੂਰੀਆ ਵਧਣਾ, ਔਰ ਚੌਥੀ ਸਮੱਸਿਆ ਜਿਹੜੀ ਹੈਗੀ ਉਹ ਹੈਗੀ ਪਸ਼ੂਆਂ ਦੇ ਗੱਭਣ ਹੋਣ 'ਚ ਸਮੱਸਿਆ ਆਉਣਾ। ਚਾਰੇ ਚੀਜ਼ਾਂ ਆਪਸ 'ਚ ਜੁੜੀਆਂ ਵੀ ਹੈ। ਸਭ ਤੋਂ ਪਹਿਲਾਂ ਹੈਗਾ ਟੈਂਪਰੇਚਰ ਘਟਣਾ। ਟੈਂਪਰੇਚਰ ਜਿਹੜਾ ਹੈਗਾ ਨੋਰਮਲ ਰੱਖਣ ਵਾਸਤੇ ਪਸ਼ੂ ਦੀ ਖੁਰਾਕ ਸਹੀ ਹੋਣੀ ਜ਼ਰੂਰੀ ਹੈ। ਜਿਹੜੇ ਪਸ਼ੂ ਭੁੱਖੇ ਰਹਿੰਦੇ ਆ, ਰੱਜ ਕੇ ਨਹੀਂ ਖਾਂਦੇ, ਉਹਨਾਂ ਨੂੰ ਠੰਡ ਜ਼ਿਆਦਾ ਲੱਗਦੀ ਹੈ, ਉਹ ਜਲਦੀ ਬਿਮਾਰ ਹੁੰਦੇ ਆ। ਸੋ ਪਹਿਲੀ ਗੱਲ ਤਾਂ ਇਹ ਹੈ ਵੀ ਸਿੱਧੀ ਹਵਾ ਤੋਂ ਪਸ਼ੂਆਂ ਨੂੰ ਰੋਕੋ। ਉਹਦੇ ਵਾਸਤੇ ਪਰਾਲੀ ਦੇ ਬੰਡਲ ਜਿਹੜੇ ਹੈਗੇ, ਪਰਾਲੀ ਦੀਆਂ ਗੰਢਾਂ ਸਭ ਤੋਂ ਕਾਰਗਰ ਚੀਜ਼ ਹੈ। ਪਰਦੇ ਵਗੈਰਾ ਵੀ ਲਾਏ ਜਾ ਸਕਦੇ ਆ, ਪੱਲੀਆਂ ਲਾਈਆਂ ਜਾ ਸਕਦੀਆਂ, ਪਰ ਜੇ ਬੰਡਲ ਪਰਾਲੀ ਦੇ ਆਲੇ ਦੁਆਲੇ, ਮੈਂ ਕਈ ਫਾਰਮਾਂ 'ਤੇ ਦੇਖੇ ਆ ਜਿੱਥੇ ਲੋਕ ਆਲੇ ਦੁਆਲੇ ਚਿਣ ਦਿੰਦੇ ਆ ਪਸ਼ੂਆਂ ਦੇ ਤਿੰਨ ਤਿੰਨ ਚਾਰ ਚਾਰ ਬੰਡਲ, ਉੱਥੇ ਪਸ਼ੂ ਨਿੱਘ ਤੋਂ ਨਿੱਘ ਦੇ ਵਿੱਚ ਰਹਿੰਦੇ ਆ ਅਤੇ ਠੰਡ ਤੋਂ ਬਚੇ ਰਹਿੰਦੇ ਆ। ਦੂਜੇ ਨੰਬਰ 'ਤੇ ਕੀ ਹੈ ਵੀ ਪਸ਼ੂਆਂ ਦੇ ਵਿੱਚ ਗੁੜ, ਸ਼ੱਕਰ, ਊਰਜਾ, ਬਾਈਪਾਸ ਫੈਟ, ਇਹ ਸਾਰੇ ਜਿਹੜੇ ਊਰਜਾ ਦੇ ਸਾਧਨ, ਉਹਨਾਂ ਦੀ ਵਰਤੋਂ ਕਰਨੀ। ਜਿੱਥੇ ਪਸ਼ੂ ਦੁੱਧ ਘੱਟ ਰਹੇ ਆ, ਟੈਂਪਰੇਚਰ ਘੱਟ ਰਿਹਾ ਪਸ਼ੂਆਂ ਦਾ, ਡਾਊਨ ਹੋ ਰਿਹਾ, ਉੱਥੇ ਬਾਈਪਾਸ ਫੈਟ ਜਿਹੜੀ ਹੈਗੀ ਦੋ ਸੌ, ਤਿੰਨ ਸੌ, ਚਾਰ ਸੌ ਗ੍ਰਾਮ ਤੱਕ, ਕਿੱਲੋ ਡੇਢ ਕਿੱਲੋ ਗੁੜ ਜਾਂ ਦੋ ਤਿੰਨ ਕਿੱਲੋ ਸ਼ੀਰਾ, ਇਹ ਇੱਕ ਦਿਨ ਦਾ ਇੱਕ ਪਸ਼ੂ ਨੂੰ ਪੱਠੇ ਦਾਣੇ ਚਾਰੇ 'ਚ ਲਾ ਕੇ ਦਿੱਤਾ ਜਾ ਸਕਦਾ, ਬਹੁਤ ਹੀ ਕਾਰਗਰ ਹੈ। ਕਿਉਂਕਿ ਇਸ ਮੌਸਮ ਦੇ ਵਿੱਚ ਪਸ਼ੂਆਂ ਦਾ ਟੈਂਪਰੇਚਰ ਡਾਊਨ ਹੋਣ ਦੇ ਦੋ ਹੀ ਕਾਰਨ ਨੇ, ਜਾਂ ਠੰਡੀ ਹਵਾ ਜਾਂ ਊਰਜਾ ਦੀ ਘਾਟ। ਤੀਜੀ ਗੱਲ ਕੀ ਹੈ ਵੀ ਠੰਡਾ ਪਾਣੀ ਨਹੀਂ ਪਸ਼ੂਆਂ ਨੂੰ ਮਿਲਣਾ ਚਾਹੀਦਾ, ਪਾਣੀ ਤਾਜ਼ਾ ਹੋਣਾ ਚਾਹੀਦਾ। ਰਾਤ ਨੂੰ ਖਾਸ ਕਰਕੇ ਜਿਹੜੇ ਪਸ਼ੂ ਜ਼ਿਆਦਾ ਠੰਡਾ ਪਾਣੀ ਪੀ ਲੈਂਦੇ ਆ, ਉਹਨਾਂ ਨੂੰ ਬਿਮਾਰ ਹੋਣ ਦੇ ਉਹਨਾਂ ਦੇ ਬਹੁਤ ਜ਼ਿਆਦਾ ਚਾਂਸ ਹੁੰਦੇ ਆ। ਦੁੱਧ ਘਟਣ ਦਾ ਵੀ ਮੇਨ ਕਾਰਨ ਇਹੀ ਹੈ। ਉਹਦੇ ਵਾਸਤੇ ਵੀ ਇਹੀ ਕਰਨਾ ਆਪਾਂ ਵੀ ਊਰਜਾ ਦਾ ਪੱਧਰ ਸਹੀ ਰੱਖਣਾ, ਪਸ਼ੂ ਨੂੰ ਜਿਹੜਾ ਹੈਗਾ ਊਰਜਾ ਵੱਧ ਤੋਂ ਵੱਧ ਮਿਲਣੀ ਚਾਹੀਦੀ ਹੈ। ਤੀਜੇ ਨੰਬਰ 'ਤੇ ਹੁੰਦਾ ਖੂਨ 'ਚ ਯੂਰੀਆ ਵਧਣਾ। ਜਿਹੜੇ ਪਸ਼ੂ ਇਸ ਮੌਸਮ 'ਚ ਰਿਪੀਟਰ ਹੁੰਦੇ ਆ, ਬਾਰ-ਬਾਰ ਟੀਕੇ ਭਰਾਉਣੇ ਪੈਂਦੇ, ਬਹੁਤ ਕੇਸ ਆਉਂਦੇ ਆ, ਜਾਂ ਜਿਹੜੇ ਪਸ਼ੂਆਂ 'ਚ ਬਾਰ-ਬਾਰ ਮੈਸਟਾਈਟਸ ਹੁੰਦੀ ਹੈ, ਥਣਾਂ ਦੀ ਸਮੱਸਿਆ ਆਉਂਦੀ ਹੈ, ਦੁੱਧ 'ਚ ਛਿੱਦੀਆਂ ਆਉਂਦੀਆਂ, ਉਹਨਾਂ ਪਸ਼ੂਆਂ 'ਚ ਖੂਨ 'ਚ ਯੂਰੀਆ ਵਧਣ ਦਾ ਚਾਂਸ ਬਹੁਤ ਜ਼ਿਆਦਾ ਹੁੰਦਾ ਹੈ। ਉਹਦਾ ਕਾਰਨ ਕੀ ਹੁੰਦਾ ਵੀ ਬਰਸੀਮ ਜਿਹੜਾ ਹੈਗਾ, ਸਰਦੀਆਂ ਦੇ ਚਾਰੇ ਜਿਹੜੇ ਹੈਗੇ, ਬਰਸੀਮ ਰਾਈ ਘਾਹ 'ਚ ਪ੍ਰੋਟੀਨ ਬਹੁਤ ਜ਼ਿਆਦਾ ਹੁੰਦੀ ਹੈ। ਅਸੀਂ ਪਸ਼ੂਆਂ ਨੂੰ ਦਾਣਾ ਜ਼ਿਆਦਾ ਪਾਉਂਦੇ ਹਾਂ, ਦੁੱਧ ਜ਼ਿਆਦਾ ਹੁੰਦਾ, ਖਲਾਂ ਵੀ ਕਈ ਜ਼ਿਆਦਾ ਪਾ ਦਿੰਦੇ ਆ ਲੋਕ, ਖਲਾਂ ਐਕਸਟਰਾ ਪਾ ਦਿੰਦੇ ਆ ਤਾਜ਼ੇ ਸੂਏ ਪਸ਼ੂ ਨੂੰ। ਉਹਦੇ ਨਾਲ ਪਸ਼ੂ ਦੇ ਖੂਨ 'ਚ ਯੂਰੀਆ ਵੱਧ ਜਾਂਦਾ ਹੈ ਔਰ ਯੂਰੀਆ ਜਿਹੜਾ ਹੈਗਾ ਇਹ 'ਚ ਤਾਰਾਂ ਅਤੇ ਧਾਰਾਂ ਦੋਨੇ ਘਸਮੈਲੀਆਂ ਹੋ ਜਾਂਦੀਆਂ। ਇਹਦਾ ਹੱਲ ਇੱਕੋ ਹੀ ਹੈ ਵੀ ਪਸ਼ੂਆਂ ਦੇ ਵਿੱਚ ਸਿਰਫ ਸੰਤੁਲਿਤ ਖੁਰਾਕ ਦੀ ਵਰਤੋਂ ਕੀਤੀ ਜਾਵੇ, ਜਿਹਦੇ 'ਚ ਚਾਲੀ ਕੁ ਪਰਸੈਂਟ ਅਨਾਜ ਹੋਣ, ਜਿਵੇਂ ਕਣਕ ਹੈ, ਮੱਕੀ ਹੈ, ਬਾਜਰਾ। ਉਹ ਤੋਂ ਇਲਾਵਾ ਤੀਹ ਪੈਂਤੀ ਪਰਸੈਂਟ ਖਲਾਂ ਹੋਣ, ਜਿਵੇਂ ਸਰ੍ਹੋਂ ਦੀ ਖਲ ਹੈ, ਸੋਇਆਬੀਨ ਦੀ ਖਲ ਹੈ। ਪੰਜ ਦਸ ਕਿੱਲੋ ਵੜੇਵੇਂ ਵੀ ਪੰਜ ਦਸ ਪਰਸੈਂਟ ਤੱਕ ਕਿੱਲੋ ਤੱਕ ਵੜੇਵੇਂ ਪਾਏ ਜਾ ਸਕਦੇ ਹੈ। ਪੰਦਰਾਂ ਵੀਹ ਕਿੱਲੋ ਤੱਕ ਸਰ੍ਹੋਂ ਦੀ ਖਲ ਜਿਹੜੀ ਪਾਈ ਜਾ ਸਕਦੀ ਹੈ। ਪੰਜ ਕਿੱਲੋ ਪਾਪੜੀ ਵੀ ਪਾ ਸਕਦੇ ਹੋ, ਪੰਜ ਤੋਂ ਦਸ ਕਿੱਲੋ ਸੋਇਆਬੀਨ ਦੀ ਖਲ ਪਾ ਸਕਦੇ ਹੋ। ਬਾਕੀ ਗੁੜ, ਸ਼ੱਕਰ ਹੈ, ਸ਼ੀਰਾ ਹੈਗਾ, ਦਸ ਅੱਠ ਤੋਂ ਦਸ ਕਿੱਲੋ ਤੱਕ ਸ਼ੀਰਾ ਸਰਦੀਆਂ 'ਚ ਪਾਇਆ ਜਾ ਸਕਦਾ, ਕੋਈ ਸਮੱਸਿਆ ਨਹੀਂ ਹੁੰਦੀ। ਕਈ ਲੋਕੀ ਪੰਜ ਛੇ ਪਰਸੈਂਟ ਤੱਕ ਪਾਉਂਦੇ ਆ, ਉਹਦੇ ਨਾਲ ਪੂਰਤੀ ਨਹੀਂ ਹੁੰਦੀ ਹੈਗੀ। ਅਤੇ ਪੰਦਰਾਂ ਵੀਹ ਕਿੱਲੋ ਚੋਕਰ ਜਿਹੜਾ ਹੈਗਾ, ਦਸ ਕਿੱਲੋ ਸੋਇਆਬੀਨ ਦਾ ਛਿਲਕਾ, ਕੋਈ ਪੰਜ ਕਿੱਲੋ ਛੋਲਿਆਂ ਦਾ ਛਿਲਕਾ, ਇਹ ਵੀ ਪਾਇਆ ਜਾ ਸਕਦਾ। ਇਹਦੇ ਨਾਲ ਪਸ਼ੂ ਦੀ ਜਿਹੜੀ ਹੈਗੀ ਉਹਨੂੰ ਸੰਤੁਲਿਤ ਖੁਰਾਕ ਮਿਲਦੀ, ਉਹਦੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ। ਉਹ ਤੋਂ ਇਲਾਵਾ ਜਿਹੜਾ ਪਸ਼ੂ ਤੁਹਾਡਾ ਦਸ ਲੀਟਰ ਦੁੱਧ ਦੇ ਰਿਹਾ ਉਹਨੂੰ ਸੌ ਗ੍ਰਾਮ, ਜਿਹੜਾ ਵੀਹ ਲੀਟਰ ਦੁੱਧ ਦੇ ਰਿਹਾ ਉਹਨੂੰ ਦੋ ਸੌ ਗ੍ਰਾਮ ਵਧੀਆ ਕੁਆਲਿਟੀ ਦਾ ਡੇਅਰੀ ਪ੍ਰੀਮਿਕਸ ਮਿਲਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਦੇ ਬਾਰੇ ਆਪਾਂ ਆਉਣ ਵਾਲੇ ਦਿਨਾਂ 'ਚ ਬਹੁਤ ਜ਼ਿਆਦਾ ਗੱਲਾਂ ਕਰਾਂਗੇ। ਔਰ ਜਿਹੜਾ ਪਸ਼ੂ ਤੁਹਾਡਾ ਅੱਠ ਦਸ ਕਿੱਲੋ FEED ਖਾ ਰਿਹਾ ਉਹਨੂੰ ਦੋ ਸੌ ਗ੍ਰਾਮ ਬਫਰ, ਸੌ ਗ੍ਰਾਮ ਸਵੇਰੇ ਸ਼ਾਮ ਬਫਰ ਮਿਲਣਾ ਬਹੁਤ ਜ਼ਰੂਰੀ ਹੈ। ਬਫਰ ਦੇ ਵਿੱਚ ਇਕੱਲਾ ਮਿੱਠਾ ਸੋਡਾ ਨਹੀਂ ਹੁੰਦਾ, ਮਿੱਠਾ ਸੋਡਾ ਇਕੱਲਾ ਐਲਕੇਲਾਈਜ਼ਰ ਦਾ ਕੰਮ ਕਰਦਾ। ਬਫਰ ਕੀ ਹੁੰਦਾ ਵੀ ਸੱਤਰ ਪਰਸੈਂਟ ਮਿੱਠਾ ਸੋਡਾ ਅਤੇ ਤੀਹ ਪਰਸੈਂਟ ਮੈਗਨੀਸ਼ੀਅਮ ਆਕਸਾਈਡ, ਬਾਕੀ ਇਹ 'ਚ ਰੈੱਡ ਐਲਗੀ, ਹੋਰ ਬਹੁਤ ਕੁਛ ਆ ਗਿਆ, ਸੀ ਵੀਡ ਟਾਈਪ ਬੜੀਆਂ ਚੀਜ਼ਾਂ ਆ ਗਈਆਂ। ਅਤੇ ਲਾਈਵ ਜੀਸਟ ਜਿਹੜਾ ਹੈਗਾ ਪਸ਼ੂਆਂ ਨੂੰ ਮੋਗ ਤੋਂ ਬਚਾਉਣ ਵਾਸਤੇ ਲਾਈਵ ਜੀਸਟ ਦੇਣਾ ਜ਼ਰੂਰੀ ਹੈ, ਕਿਉਂਕਿ ਬਰਸੀਮ 'ਚ ਸੈਪੋਨਿਨ ਹੁੰਦੇ ਆ। ਸੈਪੋਨਿਨ ਜਿਹੜੇ ਹੁੰਦੇ ਆ ਅਫਾਰਾ ਬਹੁਤ ਜ਼ਿਆਦਾ ਕਰਦੇ ਆ ਪਸ਼ੂ 'ਚ। ਇਸ ਕਰਕੇ ਪਸ਼ੂਆਂ ਨੂੰ ਗੁੜ, ਬਫਰ ਅਤੇ ਲਾਈਵ ਜੀਸਟ ਤਿੰਨੇ ਜ਼ਰੂਰੀ ਹੈ। ਔਰ ਵਧੀਆ ਕੁਆਲਿਟੀ ਦਾ ਜਿਹੜਾ ਟੌਕਸਿਨ ਬਾਈਂਡਰ ਹੈ, ਮਲਟੀ ਟੌਕਸਿਨ ਬਾਈਂਡਰ ਹੈ, ਜ਼ਰੂਰੀ ਨਹੀਂ ਬਹੁਤ ਜ਼ਿਆਦਾ ਮਹਿੰਗਾ ਹੋਵੇ, ਪਰ ਉਹਦੀ ਮਾਤਰਾ ਪੂਰੀ ਹੋਣੀ ਜ਼ਰੂਰੀ ਹੈ। ਤੀਹ ਤੋਂ ਪੈਂਤੀ ਗ੍ਰਾਮ ਜਿਹੜਾ ਹੈਗਾ, ਚਾਲੀ ਗ੍ਰਾਮ ਤੱਕ ਵੀ ਜੇ ਕੋਈ ਪਸ਼ੂ ਜ਼ਿਆਦਾ ਅਚਾਰ ਖਾ ਰਿਹਾ, ਪੱਚੀ ਤੀਹ ਕਿੱਲੋ ਅਚਾਰ ਖਾ ਰਿਹਾ, ਉਹਨੂੰ ਪੰਜਾਹ ਗ੍ਰਾਮ ਤੱਕ ਦਿੱਤਾ ਜਾ ਸਕਦਾ। ਇਹ ਸਾਰੀਆਂ ਚੀਜ਼ਾਂ ਦਾ ਕੰਬੀਨੇਸ਼ਨ ਬਣਾਉਣਾ ਜਾਂ ਸੁਮੇਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਸਟਾਈਟਸ ਅਤੇ ਰਿਪੀਟ ਬਰੀਡਿੰਗ ਇਕੱਠੀਆਂ ਇਸ ਮੌਸਮ 'ਚ ਬਹੁਤ ਜ਼ਿਆਦਾ ਆਉਂਦੀਆਂ। ਔਰ ਅਖੀਰਲੀ ਗੱਲ ਕੀ ਹੈ, ਜਿਹੜੀ ਹੀਮੋਪ੍ਰੋਟੋਜ਼ੋਨ ਖੂਨੀ ਪਰਜੀਵੀ ਬਿਮਾਰੀਆਂ, ਜਿਹੜਾ ਪੰਜਵਾਂ ਮਸਲਾ ਹੈ, ਐਨਾਪਲਾਜ਼ਮਾ ਅਤੇ ਥਲੇਰੀਆ ਜਿਹੜਾ ਹੈਗਾ, ਪੀਲੀਆ ਰੋਗ ਅਤੇ ਕਨੇਡੂ ਰੋਗ ਦੇ ਕੇਸ ਵੀ ਇਸ ਮੌਸਮ 'ਚ ਆ ਰਹੇ ਹੈ।
ਕਿਉਂਕਿ ਪਸ਼ੂ ਜਿਹੜੇ ਸਟ੍ਰੈਸ ਦੇ ਵਿੱਚ ਆ ਜਾਂਦੇ ਆ, ਤਣਾਅ 'ਚ ਆ ਜਾਂਦੇ ਆ ਜ਼ਿਆਦਾ ਦੁੱਧ ਕਰਕੇ, ਉਹਨਾਂ 'ਚ ਪੀਲੀਆ ਰੋਗ ਦੇ ਕੇਸ ਵੀ ਆਉਂਦੇ ਆ। ਔਰ ਜੇ ਕਿਸੇ ਪਸ਼ੂ ਨੂੰ ਇੱਕ ਸੌ ਪੰਜ, ਇੱਕ ਸੌ ਛੇ ਬੁਖਾਰ ਹੋ ਰਿਹਾ ਤਾਂ ਉਹਦਾ ਤੁਰੰਤ ਸੀ ਬੀ ਸੀ ਟੈਸਟ ਕਰਾਓ, ਮਾਹਰ ਦੀ ਸਲਾਹ ਦੇ ਨਾਲ ਉਹਦਾ ਇਲਾਜ ਕਰਾਓ। ਦੇਖੋ ਕੀ ਹੈ, ਇਹ ਮੌਸਮ ਦੇ ਵਿੱਚ ਅਸੀਂ ਇਹ ਧਿਆਨ ਰੱਖਣਾ ਹੈ ਵੀ ਜਿਹੜਾ ਪਾਣੀ ਹੈ ਸਾਡੀ ਟੀ ਐਮ ਆਰ ਦਾ, ਮਤਲਬ ਕਿ ਦਾਣੇ, ਚਾਰੇ, ਪੱਠੇ ਦਾ ਜਿਹੜਾ ਪਾਣੀ ਦਾ ਪੱਧਰ ਹੈ ਉਹ ਪੰਜਾਹ ਪਰਸੈਂਟ ਤੋਂ ਨਹੀਂ ਵਧਣਾ ਚਾਹੀਦਾ, ਸਾਰਾ ਮਿਲਾ ਕੇ ਪੱਠਾ, ਦਾਣਾ, ਤੂੜੀ, ਚਾਰਾ, ਸਭ ਕੁਛ, FEED ਜਿਹੜੀ ਹੈਗੀ ਉਹ 'ਚ ਕੀ ਹੈ, ਜੇ ਪਾਣੀ ਦਾ ਪੱਧਰ ਪੰਜਾਹ ਪਰਸੈਂਟ ਤੋਂ ਵੱਧ ਜਾਊਗਾ ਤਾਂ ਪਸ਼ੂ ਨੂੰ ਮੋਕ ਲੱਗਣੀ ਹੀ ਹੈ। ਉਹਦੇ ਵਾਸਤੇ ਦਵਾਈਆਂ ਦੇਣ ਦੀ ਲੋੜ ਨਹੀਂ ਹੈਗੀ। ਉਹਦੇ ਵਾਸਤੇ ਚਾਰਾ ਜਿਹੜਾ ਹੈਗਾ ਬਰਸੀਮ ਹੈ, ਚਾਹੇ ਸਾਡਾ ਮੱਕੀ ਦਾ ਚਾਰ ਹੈ, ਉਹਨੂੰ ਥੋੜ੍ਹਾ ਹਵਾ ਲਵਾ ਕੇ ਸੁਕਾ ਕੇ ਪਾਉਣਾ ਜ਼ਰੂਰੀ ਹੈ, ਕਿਉਂਕਿ ਜੇ ਪਾਣੀ ਵਧੂਗਾ ਤਾਂ ਮੋਕ ਲੱਗੂਗੀ, ਅਫਾਰਾ ਹੋਊਗਾ ਅਤੇ ਉਹਦੇ ਨਾਲ ਦੁੱਧ ਵੀ ਘਟੂਗਾ। ਦੇਖੋ ਬਾਕੀ ਕਿਤਾਬ ਦਾ ਆਪਣਾ ਇਹ ਹੈ ਜੀ ਵੀ ਬਹੁਤ ਵਧੀਆ ਲੋਕਾਂ ਨੂੰ ਹੱਲਾਸ਼ੇਰੀ ਮਿਲੀ ਹੈ, ਬਹੁਤ ਵਧੀਆ ਹੁੰਗਾਰਾ ਮਿਲਿਆ, ਸਭ ਦਾ ਧੰਨਵਾਦ ਹੈ ਜੀ। ਜਿਹੜੇ ਵੀ ਕਿਤਾਬ ਦਾ ਔਡਰ ਪਾਉਂਦੇ ਆ ਬੰਦੇ, ਪੰਜ ਤੋਂ ਸੱਤ ਦਿਨ ਜਿਹੜੇ ਹੈਗੇ ਉਹਨਾਂ ਨੂੰ ਉਡੀਕਣਾ ਹੀ ਪੈਣਾ, ਕਿਉਂਕਿ ਸਮਾਂ ਲੱਗ ਜਾਂਦਾ ਇਹ ਚੀਜ਼ਾਂ ਨੂੰ। ਇੱਕ ਵਪਾਰ ਨਹੀਂ ਹੈਗਾ, ਇਹ 'ਚ ਬਹੁਤ ਵੱਡਾ ਇੱਕ ਸੇਵਾ ਦਾ ਕੰਮ ਹੈ, ਪਸ਼ੂ ਪਾਲਕਾਂ ਦੀ ਸੇਵਾ ਵੀ ਹੈ, ਬੇਜ਼ੁਬਾਨਿਆਂ ਦੀ ਸੇਵਾ ਵੀ ਹੈ। ਸੋ ਬਾਕੀ ਇਹ ਹੈ ਜੀ ਵੀ ਇਹ ਜਿੰਨੇ ਵੀ ਸਰਦੀਆਂ ਦੇ ਮਸਲੇ ਹੈ, ਇਹ ਮੈਂ ਵਾਰ-ਵਾਰ ਕਹਿਣਾ ਹੁੰਦਾ ਵੀ ਇਹ ਖੁਰਾਕੀ ਮਸਲੇ ਹੈ, ਇਹ ਖੁਰਾਕ ਨਾਲ ਹੀ ਹੱਲ ਹੋਣੇ ਹੈ, ਇਹ ਦਵਾਈਆਂ ਨਾਲ ਨਹੀਂ ਹੱਲ ਹੋਣੇ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।